ਬਾਦਸ਼ਾਹ ਦਰਵੇਸ਼ ਤੇਥੋਂ ਵਾਰੀ ਜਾਵਾਂ ਦਾਨੀ, ਤੁਸਾਂ ਜਿਹਾ ਡਿੱਠਾ ਨਾ ਕੋਈ ਹੋਰ ਖਾਵੇ ਲੈਣਾ। ਕੀ ਸੀ ਕਸ਼ਮੀਰ ਦਿਆਂ ਪੰਡਤਾਂ ਤੋਂ ਦਿੰਦਾ, ਹੋਰ ਦਰਵਾਜ਼ੇ ਵੱਲ ਤੋਰ ਖਾਵੇ। ਐਨੀ ਉਮਰ ਨਿੱਕੀ ਵੱਡੇ ਫੈਸਲੇ ਨੇ, ਵੱਡੇ ਫੈਸਲੇ ਨੇ ਜੀ, ਵੱਡੇ ਫੈਸਲੇ ਨੇ। ਐਨੀ ਉਮਰ ਨਿੱਕੀ ਵੱਡੇ ਫੈਸਲੇ ਨੇ, ਦਿੱਤਾ ਕੁੱਲ ਜਹਾਨ ਝੰਜੋੜ ਖਾਵੇ। ਕੋਈ ਸਿੱਖੇ ਤੁਸਾਂ ਤੋਂ ਦਾਨ ਦੇਣਾ ਸਿਰਾਂ ਬਾਝ ਨਾ ਦਿੱਤਾ ਕੁਝ ਹੋਰ ਖਾਵੇ। ਜਿਹੜੇ ਹੱਸ ਕੇ ਜੰਗ ਨੂੰ ਤੋਰ ਦਿੱਤੇ ਵੇੜੇ, ਪੁੱਤਰ ਹੱਟਾਂ ਤੋਂ ਨਹੀਂ ਮੁੱਲ ਮਿਲਣੇ ਜਿਹੜੀ। ਹੱਥੀਂ ਉਜਾੜ ਰਹੇ ਆਪ ਡਾਲੀ ਵੇੜੇ, ਫੁੱਲ ਨਹੀਂ ਪਾਤਸ਼ਾਹ ਫੇਰ ਖਿੜਨੇ। ਤੈਨੂੰ ਅੰਸ ਪਿਆਰੀ ਆ, ਤੈਨੂੰ ਅੰਸ ਪਿਆਰੀ, ਅੰਸ ਪਿਆਰੀ ਜਾਂ ਤੈਨੂੰ ਅੰਸ ਪਿਆਰੀ। ਅਜੇ ਬੁੱਝੀ ਬੁਝਾਰਤ ਨਹੀਂਓ ਮੇਰੇ ਦਿਲ ਨੇ ਖੂਨ ਪੁੱਤਾਂ ਦਾ ਪਾ ਜਿਹੜੇ ਥੰਮ ਸਾਜੇ ਵੇਲੇ, ਜੱਗ ਜਹਾਨ ਤੋਂ ਨਹੀਂ ਹਿਲਣੇ ਵੇਲੇ, ਜੱਗ ਜਹਾਨ ਤੋਂ ਨਹੀਂ ਹਿਲਣੇ। ਹੋਣੀ ਆਖਦੀ ਗੁਰੂ ਗੋਬਿੰਦ ਸਿੰਘ ਜੀ ਕਰਿਓ ਮੇਰੀ ਵੀ ਗੱਲ ਤੇ ਗੌਰ ਖਾਵੇ। ਕੀ ਲੋੜ ਪਈ ਸੀ ਪੁੱਤ ਵਾਰਣੇ ਦੀ, ਮਰਨ ਵਾਲੇ ਬੈਠੇ ਸੀਗੇ ਹੋਰ ਖਾਵੇ। ਮਾਂ ਨੂੰ ਪੁੱਤਾਂ ਨੂੰ ਦਾਦੀ ਨੂੰ ਪੋਤਿਆਂ ਦੀ, ਪੋਤਿਆਂ ਦੀ ਸਾਹਿਬਾ, ਪੋਤਿਆਂ ਦੀ। ਮਾਂ ਨੂੰ ਪੁੱਤਾਂ ਦੀ, ਦਾਦੀ ਨੂੰ ਪੋਤਿਆਂ ਦੀ ਹੁੰਦੀ ਅਸਲਾਂ ਤੀਕਰ ਲੋੜ ਖਾਵੇ। ਨਾਲੇ ਤੇਰੇ ਪੰਜਾਂ ਨੂੰ ਉਹ ਵੇਖ ਲੈਂਦੇ ਨਿਬੜ ਜਾਣੇ ਸੀ ਵੈਰੀ ਦੇ ਜ਼ੋਰ ਖਾਵੇ, ਨਿਬੜ ਜਾਣੇ ਸੀ ਵੈਰੀ ਦੇ ਜ਼ੋਰ ਖਾਵੇ।
ਪੁੱਤਰ ਮੋਹ ਵਿੱਚ ਹੋਣੀ ਏ ਜੇ ਫਸ ਜਾਂਦਾ ਨੀਵੀਂ, ਸ਼ਰਮ ਨਾ ਹੋਣੀ ਸੀ ਨੀ ਧੌਣ ਮੇਰੀ। ਪੁੱਤਰ ਰੱਖ ਲੈਂਦਾ ਪਿਆਰੇ, ਵਾਰ ਦਿੰਦਾ ਸ਼ਾਹੀ, ਜੱਗ ਤੇ ਭਰਦਾ ਕੌਣ ਮੇਰੀ। ਆਖਰ ਕਾਰ ਤਾਂ ਜੱਗ ਤੋਂ ਕੂਚ ਕਰਨੇ, ਕੂਚ ਕਰਨੇ, ਕੂਚ ਕਰਨੇ, ਮੈਥੋਂ ਪਹਿਲਾਂ ਮਿਟ ਜਾਣੀ ਸੀ ਨੀ ਹੋਂਦ ਮੇਰੀ। ਕਿਵੇਂ ਮਾਣਦਾ ਨਿੱਘ ਮੈਂ ਸ਼ਹਾਦਤਾਂ ਤੇ, ਕਿਵੇਂ ਸੂਲਾਂ ਤੇ ਹੋਣੀ ਸੀ ਨੀ ਸੌਣ ਮੇਰੀ। ਕਿਵੇਂ ਸੂਲਾਂ ਤੇ ਹੋਣੀ ਸੀ ਨੀ ਸੌਣ ਮੇਰੀ। ਤੇਰਾ ਦੱਸ ਨਿਰਮੋਹੀਆ ਵੇ ਕੀ ਜਾਂਦਾ ਆ ਕੇ, ਮੁਖੜੇ ਪੁੱਤਾਂ ਦੇ ਵੇਖ ਲੈਂਦਾ ਅਗਨ ਭੇਟ ਕਰਦਾ ਹੱਥੀਂ ਆਪ ਆ ਕੇ ਚਿਖਾ, ਪੁੱਤਾਂ ਦੇ ਸਿਵੇ ਦੀ ਸੇਕ ਲੈਂਦਾ ਕਫਨ ਪਾ ਦਿੰਦਾ ਮੱਥੇ, ਚੁੰਮ ਲੈਂਦਾ, ਚੁੰਮ ਲੈਂਦਾ, ਚੁੰਮ ਲੈਂਦਾ ਫੁੱਲ ਸ਼ਰਧਾ ਦੇ ਕਰ ਤੂੰ ਵੀ ਭੇਟ ਲੈਂਦਾ ਠੰਡੇ ਸਿਵੇ ਕਰਦਾ ਜੀ ਹੱਥੀਂ ਫੁੱਲ ਚੁਗਦਾ ਚਿਖਾ, ਪੁੱਤਾਂ ਦੀ ਆਪ ਸਮੇਟ ਲੈਂਦਾ ਚਿਖਾ, ਪੁੱਤਾਂ ਦੀ ਆਪ ਸਮੇਟ ਲੈਂਦਾ। ਮੇਰੇ ਪੁੱਤਾਂ ਤੋਂ ਮੈਨੂੰ ਸੀਏ ਵੱਧ ਪਿਆਰੇ ਜਿਹੜੇ ਜੰਗ ਮੈਦਾਨ ਵਿੱਚ ਮਰੇ ਪਏ ਆ, ਕਿਹੜੇ ਪੁੱਤਾਂ ਦੀ ਗੱਲ ਕਰੇ ਹੋਣੀਏ ਨੀ ਮੇਰੇ ਪੁੱਤ ਅਨੇਕ ਇੱਥੇ ਮਰੇ ਪਏ ਆ। ਕਿਹੜੀਆਂ ਚਾਦਰਾਂ ਨੂੰ ਤੂੰ ਕਫਨ ਸਮਝੇ, ਕਫਨ ਸਮਝੇ ਹਾਣੀ, ਕਫਨ ਸਮਝੇ ਤਾਂ ਅੰਬਰ ਮੂੰਹਾਂ ਦੇ ਉੱਤੇ ਗੜੇ ਪਏ ਆ। ਜਾਂ ਤਾਂ ਕੱਜਾਂਗਾ ਮੁਖ ਇਹਨਾਂ ਸਾਰਿਆਂ ਦੇ, ਨਹੀਂ ਤਾਂ ਸੋਚੂ ਮੇਰੇ ਵੀ ਮੇਰੇ ਘਰੇ ਪਿਆ, ਨਹੀਂ ਤਾਂ ਸੋਚੂ ਮੇਰੇ ਵੀ ਮੇਰੇ ਘਰੇ ਪਿਆ, ਨਹੀਂ ਤਾਂ ਸੋਚੂ ਮੇਰੇ ਵੀ ਮਹਿਲੀਂ ਸੁੱਤੇ ਪਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।